ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜਾਣਦੇ ਹੋ, ਪਿਛਲੇ ਹਫ਼ਤੇ 3 ਜੂਨ 1984 ਦੇ ਘੱਲੂਘਾਰੇ ਬਾਰੇ ਭੈਣ ਯਸ਼ਵੀਰ ਕੌਰ ਨੇ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕਰੀ। ਉਸ ਤੋਂ ਅੱਗੇ 4 ਤੇ 5 ਜੂਨ 1984 ਦੇ ਇਤਿਹਾਸ ਬਾਰੇ ਮੈਂ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਹਾਂ। 4 ਜੂਨ ਦੀ ਸਵੇਰ ਨੂੰ ਆਸਾ ਦੀ ਵਾਰ ਦੇ ਕੀਰਤਨ ਸਮੇਂ 5 ਕੁ ਵਜੇ ਦੇ ਕਰੀਬ ਫੌਜ ਨੇ ਤਾਬੜਤੋੜ ਗੋਲਾਬਾਰੀ ਕੀਤੀ। ਸਿੰਘਾਂ ਨੇ ਇਸ ਦਾ ਬਾਖੂਬੀ ਜਵਾਬ ਦਿੱਤਾ। ਸਵੇਰੇ 5:30 ਵਜੇ ਸ਼੍ਰੀ ਅਕਾਲ ਤਖਤ ਦੀ ਇਮਾਰਤ ਤੇ ਇੱਕ ਗੋਲਾ ਸੁੱਟਿਆ ਗਿਆ। ਅੰਮ੍ਰਿਤਸਰ ਸ਼ਹਿਰ ਨੂੰ ਸੀਲ ਕਰ ਦਿੱਤਾ ਗਿਆ ਅਤੇ ਸੰਗਤਾਂ ਦੇ ਜੋ ਜਥੇ ਹਰਿਮੰਦਰ ਸਾਹਿਬ ਨੂੰ ਆ ਰਹੇ ਸਨ, ਉਹਨਾਂ ਨੂੰ ਬਾਹਰ ਹੀ ਰੋਕਿਆ ਜਾਣ ਲੱਗ ਪਿਆ। ਜਿੱਥੇ ਜਨਰਲ ਬਰਾੜ ਹਰਿਮੰਦਰ ਸਾਹਿਬ ਦੇ ਨੇੜੇ ਕਿਸੇ ਉੱਚੀ ਇਮਾਰਤ ਵਿੱਚ ਬੈਠ ਕੇ ਫੌਜ ਨੂੰ ਹੁਕਮ ਦੇ ਰਿਹਾ ਸੀ, ਉੱਥੇ ਜਨਰਲ ਸੁਬੇਗ ਸਿੰਘ ਜੀ ਨੇ ਨਵੀਂ ਮੋਰਚਾਬੰਦੀ ਦੀ ਰਣਨੀਤੀ ਤੈਅ ਕੀਤੀ। ਉਹਨਾਂ ਨੇ ਸਿੰਘਾਂ ਨੂੰ ਹੁਕਮ ਦਿੱਤਾ ਕਿ ਜਦ ਤੱਕ ਫੌਜ ਦਰਬਾਰ ਸਾਹਿਬ ਕੰਪਲੈਕਸ ਅੰਦਰ ਨਾ ਆ ਜਾਵੇ, ਤਦ ਤੱਕ ਕੋਈ ਵੀ ਗੋਲਾਬਾਰੀ ਨਾ ਕੀਤੀ ਜਾਵੇ, ਕਿਉਂਕਿ ਸਿੰਘਾਂ ਕੋਲ ਫੌਜ ਦੇ ਮੁਕਾਬਲੇ ਹਥਿਆਰ ਬਹੁਤ ਸੀਮਤ ਸਨ। ਜਨਰਲ ਬਰਾੜ ਦੀ ਤੈਅ ਕੀਤੀ ਰਣਨੀਤੀ 12 ਰੈਜੀਮੈਂਟ ਬਾਹਰ ਨੂੰ ਨਾਕਾਬੰਦੀ ਲਈ ਰੱਖਿਆ। ਮੁੱਖ ਦੁਆਰ ਤੋਂ ਦਾਖਲ ਹੋਣ ਲਈ ਸਪੈਸ਼ਲ ਕਮਾਂਡੋ ਤਾਇਨਾਤ ਕੀਤੇ। ਇੱਕ ਕੰਪਨੀ ਪੈਰਾ ਕਮਾਂਡੋ ਅਤੇ ਇੱਕ company SFF, Special Frontier Force ਤਿਆਰ ਕੀਤੀ ਗਈ। ਇੱਕ ਬਟਾਲੀਅਨ ਤਿਆਰ ਕੀਤੀ ਗਈ, ਜਿਨ੍ਹਾਂ ਨੇ ਆਟਾ ਮੰਡੀ ਵਾਲੇ ਗੇਟ ਅਤੇ ਸਰਾਫਾ ਵਾਲੇ ਪਾਸੇ ਘੇਰਾ ਪਾਇਆ। ਇੱਕ ਬਟਾਲੀਅਨ 15 ਕੁਮਾਊਂ ਰਿਜ਼ਰਵ ਰੱਖੀ ਗਈ। ਚੇਤਕ ਹੈਲੀਕਾਪਟਰ ਤਾਇਨਾਤ ਕੀਤਾ ਗਿਆ। ਸਿੰਘਾਂ ਦੇ ਉੱਚੇ ਮੋਰਚੇ, ਜਿਵੇਂ ਕਿ ਰਾਮਗੜ੍ਹੀਏ ਬੁੰਗੇ ਅਤੇ ਟੈਂਕੀ ਅਤੇ ਪਾਣੀ ਵਾਲੀ ਟੈਂਕੀ, ਫੌਜ ਦੀ ਮਾਰ ਤੋਂ ਬਾਹਰ ਸਨ। ਇਹਨਾਂ ਮੋਰਚਿਆਂ ਵਿੱਚੋਂ ਫੌਜ ਦਾ ਭਾਰੀ ਨੁਕਸਾਨ ਹੋ ਰਿਹਾ ਸੀ। ਇਹਨਾਂ ਨੂੰ ਨਸ਼ਟ ਕਰਨ ਲਈ ਫੌਜ ਨੇ 5 ਜੂਨ ਦੀ ਰਾਤ ਨੂੰ 3.7 ਇੰਚ ਦੇ ਗੋਲੇ ਵਾਲੀ ਤੋਪ ਨੂੰ ਰੱਸੇ ਪਾ ਕੇ ਇੱਕ ਉੱਚੀ ਇਮਾਰਤ ਤੇ ਚੜ੍ਹਾ ਲਿਆ। 5 ਜੂਨ 1984 ਦਾ ਦਿਨ ਭਾਰਤ ਦੇ ਇਤਿਹਾਸ ਵਿੱਚ ਇੱਕ ਕਾਲਾ ਦਿਨ ਸੀ। ਇਸ ਦਿਨ ਸ਼੍ਰੀ ਹਰਿਮੰਦਰ ਸਾਹਿਬ, ਜੋ ਸਿੱਖ ਧਰਮ ਦਾ ਸਭ ਤੋਂ ਪਵਿੱਤਰ ਤੀਰਥ ਸਥਾਨ ਹੈ, ਉੱਥੇ ਭਾਰਤੀ ਫੌਜ ਵੱਲੋਂ ਆਪਰੇਸ਼ਨ ਬਲੂ ਸਟਾਰ ਦੀ ਸ਼ੁਰੂਆਤ ਕੀਤੀ ਗਈ। ਸਵੇਰੇ ਤੋਂ ਹੀ ਅੰਮ੍ਰਿਤਸਰ ਦੇ ਆਸ-ਪਾਸ ਅਤੇ ਸ੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕੀ ਇਲਾਕਿਆਂ 'ਚ ਭਾਰੀ ਸੰਖਿਆ 'ਚ ਫੌਜੀ ਤਾਇਨਾਤ ਕੀਤੇ ਜਾ ਚੁੱਕੇ ਸਨ। ਸ਼ਹਿਰ ਦੇ ਵਿੱਚ ਕਰਫਿਊ ਲਾ ਦਿੱਤਾ ਗਿਆ ਸੀ। ਲੋਕਾਂ ਦੀ ਆਵਾਜਾਈ ਰੋਕ ਦਿੱਤੀ ਗਈ ਸੀ। ਮੀਡੀਆ ਦੀ ਪਹੁੰਚ ਵੀ ਬੰਦ ਕਰ ਦਿੱਤੀ ਗਈ ਸੀ। ਦਿਨ ਭਰ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਆਲੇ ਦੁਆਲੇ ਘੇਰਾ ਪਾਇਆ ਕੀਤਾ, ਤੰਗ ਕੀਤਾ ਗਿਆ ਅਤੇ ਸ਼ਾਮ ਵੱਲ ਫੌਜ ਨੇ ਅੰਦਰ ਵੱਡੀ ਕਾਰਵਾਈ ਦੀ ਤਿਆਰੀ ਸ਼ੁਰੂ ਕਰ ਦਿੱਤੀ। ਰਾਤ ਨੂੰ ਲਗਭਗ 10 ਵਜੇ ਦੇ ਆਸ-ਪਾਸ ਭਾਰੀ ਗੋਲਾਬਾਰੀ ਦੀ ਸ਼ੁਰੂਆਤ ਹੋਈ। ਅਕਾਲ ਤਖਤ, ਜੋ ਸਿੱਖ ਧਰਮ ਦਾ ਸਭ ਤੋਂ ਉੱਚਾ ਧਾਰਮਿਕ ਸਥਾਨ ਹੈ, ਉਸ ਤੇ ਸਿੱਧਾ ਹਮਲਾ ਕੀਤਾ ਗਿਆ। ਫੌਜ ਵੱਲੋਂ ਟੈਂਕਾਂ ਦੀ ਵਰਤੋਂ ਵੀ ਕੀਤੀ ਗਈ। ਸਾਰੀ ਰਾਤ ਗੋਲਾਬਾਰੀ ਚੱਲਦੀ ਰਹੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਅਤੇ ਹੋਰ ਸਿੱਖ ਜਥੇਬੰਦੀਆਂ ਦੇ ਮੈਂਬਰ ਮੌਜੂਦ ਸਨ, ਜੋ ਆਪਣੇ ਧਾਰਮਿਕ ਹੱਕਾਂ ਅਤੇ ਪਹਿਚਾਣ ਲਈ ਆਵਾਜ਼ ਉਠਾ ਰਹੇ ਸਨ। ਇਸ ਹਮਲੇ ਵਿੱਚ ਅਨੇਕਾਂ ਨਿਰਦੋਸ਼ ਨਾਗਰਿਕ, ਹਜ਼ੂਰੀ ਰਾਗੀ, ਮਹਿਲਾਵਾਂ, ਬੱਚੇ ਅਤੇ ਯਾਤਰੀ ਸ਼ਹੀਦ ਹੋਏ। ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਵੀ ਗੰਭੀਰ ਤਣਾਅ ਦਾ ਮਾਹੌਲ ਸੀ। ਘਰ ਘਰ ਛਾਪੇ ਪੈ ਰਹੇ ਸਨ ਅਤੇ ਲੋਕ ਦਹਿਸ਼ਤ ਵਿੱਚ ਜੀ ਰਹੇ ਸਨ। ਇਹ ਸਿਰਫ ਇੱਕ ਫੌਜੀ ਕਾਰਵਾਈ ਨਹੀਂ ਸੀ, ਇਹ ਸਿੱਖ ਧਰਮ ਅਤੇ ਉਸ ਦੀ ਪਵਿੱਤਰਤਾ ਉੱਤੇ ਇੱਕ ਵੱਡਾ ਹਮਲਾ ਸੀ, ਜਿਸ ਨੇ ਸਿੱਖ ਕੌਮ ਦੇ ਮਨ ਵਿੱਚ ਗਹਿਰੀ ਪੀੜਾ, ਗੁੱਸਾ ਅਤੇ ਵਿਛੋੜਾ ਛੱਡ ਦਿੱਤਾ। ਵਿਅਕਤੀਗਤ ਰੂਪ ਵਿੱਚ ਸਿੱਖ ਕੌਮ ਦੀ ਤਕਲੀਫ ਤੇ ਅਸਲੀਅਤ ਦੀ ਗੰਭੀਰਤਾ। ਇਹ ਘਟਨਾ ਸਾਡੀ ਇਤਿਹਾਸਕ ਯਾਦ ਵਿੱਚ ਸਿਰਫ ਇੱਕ ਫੌਜੀ ਕਾਰਵਾਈ ਨਹੀਂ, ਬਲਕਿ ਸਿੱਖ ਕੌਮ ਦੇ ਮਨ ਤੇ ਰੂਹ ਤੇ ਲਾਏ ਗਏ ਇੱਕ ਘਾਉ ਵਾਂਗ ਹੈ। ਅਸੀਂ ਇਹ ਨਹੀਂ ਭੁੱਲ ਸਕਦੇ ਕਿ ਸ੍ਰੀ ਹਰਿਮੰਦਰ ਸਾਹਿਬ ਸਾਡਾ ਸਭ ਤੋਂ ਪਵਿੱਤਰ ਸਥਾਨ ਹੈ, ਜਿਸ ਦੀ ਅਗਵਾਈ ਸਾਨੂੰ ਸਦਾ ਸੱਚ, ਇਨਸਾਫ ਅਤੇ ਸ਼ਾਂਤੀ ਦੀ ਰਾਹੀ ਕਰਦੀ ਹੈ। 5 ਜੂਨ 1984 ਸਾਨੂੰ ਸਿਖਾਉਂਦਾ ਹੈ ਕਿ ਅਸੀਂ ਆਪਣੇ ਇਤਿਹਾਸ, ਧਰਮ ਅਤੇ ਹੱਕਾਂ ਦੀ ਰਾਖੀ ਲਈ ਸਦਾ ਜਾਗਰੂਕ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।